ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸੁੱਖੇਵਾਲਾ ਬ੍ਰੀਡਰ ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਵੀਡੀਓ ਲੈ ਕੇ ਹਾਜ਼ਰ ਆਏ ਜੀ। ਆਪਣੇ ਕੋਲੇ ਮੁਰਗੀ ਆਈ ਹੈ ਜੀ ਦੇਸੀ bv three eighty ਆ, ਵੈਂਕੀ ਦੀ ਮੁਰਗੀ ਆ, ਕੁਛ ਵਿੱਚ ਆਰ I R ਆ ਜੀ, ਠੀਕ ਹੈ। ਸੋ ਆਜੋ ਤੁਹਾਨੂੰ ਮੁਰਗੀ ਚੈੱਕ ਕਰਾਉਣੇ ਆ। ਮੁਰਗੀ ਆਂਡਾ ਵਧੀਆ ਦੇ ਰਹੀ ਹੈ। ਸੋ ਜਿਹੜੇ ਵੀ ਵੀਰ ਮੁਰਗੀ ਲਿਜਾਣਾ ਚਾਹੁੰਦੇ ਆ, ਤੁਸੀਂ ਕਾਲ ਔਰ WhatsApp ਕਰਕੇ ਬੁਕਿੰਗ ਕਰਕੇ ਲਿਜਾ ਸਕਦੇ ਹੋ। ਜਿਨ੍ਹਾਂ ਦੇ ਆਰਡਰ ਆਏ ਹੋਏ ਆ, ਉਹਨਾਂ ਦੀ ਕੋਸ਼ਿਸ਼ ਕਰਾਂਗੇ ਕੱਲ ਤੋਂ ਜਿਹੜੀਆਂ ਡਿਲੀਵਰੀਆਂ ਆਪਾਂ ਸ਼ੁਰੂ ਕਰੀਏ, ਠੀਕ ਹੈ ਜੀ। ਸੋ ਸਿਹਤ ਖਰਾਬ ਹੋਣ ਕਰਕੇ ਫੋਨ ਜਿਹੜੇ ਉਹ ਅਟੈਂਡ ਨਹੀਂ ਕਰ ਪਾ ਰਹੇ ਸੀ। ਸੋ ਹੁਣ ਥੋੜਾ ਜਿਹਾ ਠੀਕ ਹੋਏ ਆ ਤੇ ਮਤਲਬ ਅੱਜ ਵੀਡੀਓ ਹੁਣ ਪਾਉਣੇ ਆ। ਤੁਸੀਂ ਚੈੱਕ ਕਰੋਗੇ ਬਰਡ, ਜਿਹਨੂੰ ਵੀ ਵੀਰ ਨੂੰ ਚਾਹੀਦੀ ਆ, ਆਂਡੇ ਵਾਲੀ ਆ, ਆਂਡਾ ਦੇ ਰਹੀ ਆ ਮੁਰਗੀ। ਸੋ ਜੇ ਕਿਸੇ ਨੇ ਵੀਰ ਨੇ ਫੀਡ ਤੇ ਨਹੀਂ ਰੱਖਣੀ, ਸੋ ਮੁਰਗੀ ਆਪਣੇ ਤੋਂ ਨਾ ਲਵੇ, ਕਿਉਂਕਿ ਇਹ ਪ੍ਰੋਪਰ ਫੀਡ ਤੇ ਐਗ ਦੇ ਰਹੀ ਹੈ, ਠੀਕ ਹੈ ਜੀ। ਸੋ ਅਗਰ ਤੁਸੀਂ ਲਿਜਾ ਕੇ ਕਣਕ ਜਾਂ ਝੋਨਾ ਪਾਓਗੇ ਜਾਂ ਬਾਜਰਾ ਪਾਓਗੇ ਤਾਂ ਸਾਡੀ ਆਂਡੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਠੀਕ ਆ। ਸੋ ਪਲੀਜ਼ ਰਿਕੁਐਸਟ ਆ ਵੀ ਜਿਹਨੇ ਲਿਜਾਣੀ ਆ, ਜਿਹੜਾ ਫੀਡ ਪਾ ਸਕਦਾ ਬੰਦਾ ਉਹ ਹੀ ਲਿਜਾਵੇ, ਠੀਕ ਹੈ ਜੀ। ਆਜੋ ਫਿਰ ਮੁਰਗੀ ਆਪਾਂ ਕਰਦੇ ਹਾਂ ਚੈੱਕ। ਲਓ ਜੀ, ਚੈੱਕ ਕਰੋ ਮੁਰਗੀ। ਸੋ ਮੈਨੂੰ ਇੱਕ ਵੀਰ ਦਾ ਫੋਨ ਆਇਆ ਸੀ, ਉਹ ਕਹਿੰਦਾ ਸੀ ਵੀ ਅਸੀਂ ਨਾ ਇੱਕ ਥਾਂ ਤੋਂ ਮੁਰਗੀ ਲੈਣ ਗਏ, ਉਹਨਾਂ ਦਾ ਹੋਰ ਮੁਰਗੀ ਫਾਰਮ ਸੀ ਤੇ ਉਹ ਕੀ ਕਰਦੇ ਸੀ ਵੀ ਉਧਰੋਂ ਆਂਡਾ ਚੱਕ ਕੇ ਤੇ ਦੂਜਾ ਵਿੱਚ ਰੱਖ ਦਿੰਦੇ ਸੀ ਮੁਰਗੀ ਦੇ। ਸੋ ਇਹ ਜਿੰਨੀ ਮੁਰਗੀ ਹੈ ਕੱਲ ਸ਼ਿਫਟ ਹੋਈ ਹੈ ਜੀ, ਠੀਕ ਆ। ਆਹ ਚੀਜ਼ ਹੋਏਗੀ ਮੁਰਗੀ, ਦੇਖ ਲਓ ਤੁਸੀਂ। ਅਸੀਂ ਕਲੋਜ਼ ਇਸੇ ਕਰਕੇ ਹੀ ਦਿਖਾਉਣੇ ਆ, ਮੁਰਗੀ ਤੁਹਾਨੂੰ ਦੇਖ ਕੇ ਪਤਾ ਲੱਗ ਜਾਏਗਾ ਵੀ ਕੀ ਚੀਜ਼ ਹੈ, ਐਕਟਿਵ ਆ ਜਾਂ ਬਿਮਾਰ ਆ। ਸੋ ਆਂਡਾ ਜਿਹੜਾ ਤੁਸੀਂ ਆਹ ਚੈੱਕ ਕਰੋ, ਠੀਕ ਆ ਜੀ। ਆਹ ਪਏ ਆ ਦੋ ਤਿੰਨ, ਇਹਨਾਂ ਨੇ ਤੋੜ ਦਿੱਤੇ ਆ, ਬਰਡ ਜ਼ਿਆਦਾ ਹੋਣ ਕਰਕੇ ਜਗ੍ਹਾ ਥੋੜੀ ਆ। ਜਿਵੇਂ ਇੱਥੇ ਵੀ ਪਿਆ ਹੋਣਾ ਇੱਕ, ਆਹ ਚੈੱਕ ਕਰੋ ਇੱਧਰ ਆ। ਸੋ ਜਿਹੜਾ ਬਰਡ ਪੂਰਾ ਐਕਟਿਵ ਹੋਊਗਾ, ਬਰਡ ਤੁਸੀਂ ਚੈੱਕ ਕਰ ਲਓ। ਸੋ ਸਾਡਾ ਮੇਨ ਮਕਸਦ ਆ ਵੀ ਬਰਡ ਜਿਹੜਾ ਤੰਦਰੁਸਤ ਹਰ ਇੱਕ ਬੰਦੇ ਨੂੰ ਮਿਲੇ, ਠੀਕ ਹੈ ਜੀ। ਸੋ ਕੁਛ ਆਂਡੇ ਅਸੀਂ ਇਦਾਂ ਦੇ ਚੱਕ ਦਿੱਤੇ ਸੀ, ਕੁਛ ਹਜੇ ਵਿੱਚ ਹੀ ਪਏ ਹੋਏ ਆ। ਆਹ ਚੈੱਕ ਕਰੋ ਜੀ, ਠੀਕ। ਸੋ ਗਲਤ ਕੰਮ ਬੰਦਾ ਇੱਕ ਵਾਰ ਕਰ ਲੂ, ਵਾਰ-ਵਾਰ ਨਹੀਂ ਕਰ ਸਕਦਾ। ਸੋ ਜਿਹੜੇ ਵੀ ਵੀਰ ਕੋਈ ਮੁਰਗੀ ਲਿਜਾਣਾ ਚਾਹੁੰਦੇ ਆ, ਤੁਸੀਂ ਚੈੱਕ ਕਰੋ ਜੀ। ਆ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀ ਆਂਡਾ ਤਾਜ਼ਾ ਹੈ ਕਿ ਪੁਰਾਣੇ ਹੈ, ਠੀਕ ਹੈ ਜੀ। ਸੋ ਇਹ ਮੁਰਗੀ ਜਿਹੜੀ ਆਪਣੇ ਕੋਲ ਅਵੇਲੇਬਲ ਹੈ ਇਸ ਟਾਈਮ, ਚੈੱਕ ਕਰ ਲਓ ਤੁਸੀਂ। ਲਓ ਜੀ, ਆਪਾਂ ਮੁਰਗੀ ਦੇ ਵਿੱਚ ਤਾਂ ਬੈਠ ਜਾਂਦੇ ਹੁੰਨੇ ਆ ਵੀ ਤੁਹਾਨੂੰ ਜਾਨਵਰ ਦਾ ਪਤਾ ਲੱਗ ਸਕੇ ਵੀ ਕੀ ਚੀਜ਼ ਹੈਗੀ ਹੈ, ਠੀਕ ਹੈ। ਲਓ ਜੀ, ਸਾਰੀ ਮੁਰਗੀ ਜਿਹੜੀ ਆਂਡਾ ਵਧੀਆ ਦੇ ਰਹੀ ਹੈ, ਪਚੱਤਰ ਤੋਂ ਅੱਸੀ ਪਰਸੈਂਟ ਪ੍ਰੋਡਕਸ਼ਨ ਹੈ। ਤੇ ਬਰਡ ਤੁਸੀਂ ਦੇਖ ਲਓ, ਸੋਹਣਾ ਵੀ ਆ ਬਰਡ, ਨਵੀਂ ਚੀਜ਼ ਤੇ egg production ਵੀ ਵਧੀਆ। ਠੀਕ ਹੈ ਜੀ। ਔਰ ਆਹ ਦੇਖੋ, ਇੰਨੀਆਂ ਮੁਰਗੀਆਂ ਸੀ ਫਿਰ ਵੀ ਰੌਡ ਲਾਈ ਆ ਵੀ ਅੰਦਰ ਗਰਮ ਰਵੇ। ਬਰਡ ਸਾਰਾ ਤੁਸੀਂ ਦੇਖੋ ਖਿਲਰਿਆ ਹੋਇਆ, ਕੋਈ ਵੀ ਬਰਡ ਕਿਤੇ ਖੁੱਡੇ ਲੱਗ ਕੇ ਨਹੀਂ ਬੈਠਾ ਹੋਇਆ। ਹਲੋ, ਇਹ ਮੇਰੇ ਕੋਲ ਹੁਣ ਜਿੱਦਾਂ ਆਰਾਮ ਨਾਲ, ਪਹਿਲਾ ਬਰਡ ਬਹੁਤ ਜਿਹੜਾ ਡਰਦਾ ਸੀ, ਹੁਣ ਐਨ ਬਿਲਕੁਲ ਆਰਾਮ ਨਾਲ ਮੇਰੇ ਕੋਲ ਤੁਰਿਆ ਫਿਰਦਾ। ਔਰ ਆਂਡਾ ਵੀ ਜਿਹੜਾ ਹੁਣ ਜਿਹੜਾ ਕੁਛ ਹੈਗਾ ਹੁਣ ਚੱਕ ਲਾਂਗੇ ਅਸੀਂ, ਤੇ ਕੁਛ ਅਸੀਂ ਚੱਕਾਂਗੇ ਸ਼ਾਮ ਨੂੰ, ਕਿਉਂਕਿ ਮੰਨ ਲਓ ਜੇ ਅਗਰ ਆਪਾਂ ਵਾਰ-ਵਾਰ ਬਰਡ ਨੂੰ ਡਿਸਟਰਬ ਕਰਾਂਗੇ ਨਾ, ਤੇ ਫਿਰ ਉਹ egg production ਨੂੰ ਵੀ ਫਰਕ ਕਰਦਾ। ਇੱਕ ਕਈ ਵੀਰ ਕੀ ਕਰਦੇ ਆ ਵੀ ਫੀਡ ਬਹੁਤ ਚੇਂਜ ਕਰਦੇ ਆ। ਫੀਡ ਨੂੰ ਬਾਹਲਾ ਚੇਂਜ ਨਾ ਕਰਿਆ ਕਰੋ। ਜਿੰਨਾ ਜਿੰਨੀ ਵਾਰੀ ਤੁਸੀਂ ਫੀਡ ਚੇਂਜ ਕਰੋਗੇ, ਓਨਾ ਹੀ ਉਹ ਐਗ ਤੇ ਇਫੈਕਟ ਪਾਊ, ਬਰਡ ਸਟ੍ਰੈਸ ਦੇ ਥੱਲੇ ਆਉਂਦਾ। ਠੀਕ ਹੈ ਜੀ। ਸੋ ਇਹ ਮੁਰਗੀ ਆਪਣੇ ਕੋਲ ਅਵੇਲੇਬਲ ਹੈ, ਢਾਈ ਸੌ ਪੀਸ, ਜਿਹੜਾ ਵੀ ਵੀਰ ਕੋਈ ਖਰੀਦਣਾ ਚਾਹੁੰਦਾ। ਠੀਕ ਹੈ ਜੀ। ਆ ਚੈੱਕ ਕਰੋ, ਇਹ ਮੁਰਗੀ ਇਹੋ ਹੀ ਬੈਠੂਗੀ ਜਿਹੜੀ ਆਂਡੇ ਵਾਲੀ ਹੋਵੇ ਐ ਅੱਗੇ, ਨਹੀਂ ਤੇ ਮੁਰਗੀ ਛੇਤੀ ਕੀਤਾ ਬਹਿੰਦੀ ਨਹੀਂ ਹੁੰਦੀ। ਠੀਕ ਹੈ ਜੀ। ਸੋ ਉਮੀਦ ਆ ਵੀ ਇਹ ਜਿਹੜੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਸੋ ਜਿਹੜਾ ਵੀ ਵੀਰ ਮੁਰਗੀ ਚਾਹੁੰਦਾ, ਤੁਸੀਂ ਕਾਲ ਔਰ WhatsApp ਕਰਕੇ ਮੁਰਗੀ ਮੰਗਵਾ ਸਕਦੇ ਹੋ। ਸੋ ਧੰਨਵਾਦ ਜੀ ਸਾਰੇ ਵੀਰਾਂ ਦਾ। ਤੇ ਆਂਡਾ ਤੁਹਾਨੂੰ ਅਸੀਂ ਚੈੱਕ ਕਰਵਾ ਦਿੱਤਾ ਹੈ ਵੀ ਆਂਡੇ ਦਾ ਸਾਈਜ਼ ਕੀ ਆ। ਠੀਕ ਜੀ। ਦੁਬਾਰਾ ਫੇਰ ਅਸੀਂ ਤੁਹਾਨੂੰ ਜਿਹੜਾ ਚੈੱਕ ਕਰਵਾਉਣਾ ਵੀ ਆਂਡੇ ਦਾ ਸਾਈਜ਼ ਕਿੱਡਾ ਹੋਊਗਾ। ਆਹ ਚੈੱਕ ਕਰੋ ਜੀ। ਠੀਕ ਹੈ ਜੀ।